Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੀ ਕੇ ਜੀਵਨਾ। ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ। ਮੈਂ ਜਨ ਤੇਰਾ, ਜਨ ਤੇਰਾ, ਮੋਹਿ ਨਾ ਵਿਸਾਰੋ। ਮੈਂ ਜਨ ਤੇਰਾ। ਮੇਰੀ ਹਰ ਵਿਪਤ।
ਸਤਿਗੁਰੂ ਮਹਾਰਾਜ ਨੇ ਕਿਰਪਾ ਕਰ ਦੇਣੀ। ਅਸੀਂ ਉੱਡਦੇ, ਅਸੀਂ ਉੱਡਦੇ, ਅਸੀਂ ਉੱਡਦੇ, ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਲੱਕੀ ਭਰਾ, ਇੱਕ ਮਿੰਟ ਏਦਾਂ ਖੜੇ ਹੋ ਕੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਨਾਮ ਤੇਰੇ ਦੀ ਚੜ੍ਹੀ ਖੁਮਾਰੀ, ਨਾਮ ਤੇਰੇ ਦੀ ਚੜ੍ਹੀ ਖੁਮਾਰੀ। ਮੈਨੂੰ ਲੱਗਦਾ ਨਾਮ ਦੀ ਖੁਮਾਰੀ ਚੜ੍ਹੀ ਨਹੀਂ, ਉੱਤੇ ਕਹੀ ਜਾਂਦੇ ਆ। ਨਾਮ ਤੇਰੇ ਦੀ ਚੜ੍ਹੀ ਖੁਮਾਰੀ, ਨਾਮ ਤੇਰੇ ਦੀ ਚੜ੍ਹੀ ਖੁਮਾਰੀ, ਰੋਸ਼ਨ ਹੋ ਗਈ ਜ਼ਿੰਦਗੀ ਸਾਰੀ, ਹੋ ਗਈ ਜ਼ਿੰਦਗੀ ਸਾਰੀ। ਨਾਮ ਤੇਰੇ ਦੀ ਚੜ੍ਹੀ ਖੁਮਾਰੀ, ਦੀ ਚੜ੍ਹੀ ਖੁਮਾਰੀ, ਰੋਸ਼ਨ ਹੋ ਗਈ ਜ਼ਿੰਦਗੀ ਸਾਰੀ, ਰੋਸ਼ਨ ਹੋ ਗਈ ਜ਼ਿੰਦਗੀ ਸਾਰੀ। ਮਿਲ ਗਏ, ਸਭ ਮਿਲ ਗਏ, ਸਭ ਮਿਲ ਗਏ ਖੁਸ਼ੀਆਂ ਖੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਗੁਰੂ ਬਾਜੀ ਹੋਇਆ ਮੈਂ ਕੰਨੀਆਂ, ਗੁਰੂ ਬਾਜੀ ਹੋਇਆ ਮੈਂ ਕੰਨੀਆਂ, ਗੁਰੂ ਬਾਜੀ ਹੋਇਆ ਮੈਂ ਕੰਨੀਆਂ, ਘਰ ਮੇਰਾ ਦੀ ਸ਼ਾਨ ਸ਼ਾਮੇ ਬੈਨੀਆਂ, ਤੂੰ ਘਰ ਮੇਰਾ ਦੀ ਸ਼ਾਨ ਸ਼ਾਮੇ ਬੈਨੀਆਂ, ਘਰ ਮੇਰਾ ਦੀ ਸ਼ਾਨ। ਉਹ ਸਤਿਗੁਰ ਕਾਂਚੀ ਵਾਲਿਆ ਮੈਂ ਕਹਿੰਨੀ ਆਂ, ਸਤਿਗੁਰ ਕਾਂਚੀ ਵਾਲਿਆ ਮੈਂ ਕਹਿੰਨੀ ਆਂ, ਉਹ ਸਤਿਗੁਰ ਕਾਂਚੀ ਵਾਲਿਆ ਮੈਂ ਕਹਿੰਨੀ ਆਂ, ਕਾਂਚੀ ਵਾਲਿਆ ਮੈਂ ਕਹਿੰਨੀ ਆਂ। ਸਾਡੇ ਘਰ ਵੀ ਆ ਮੈਂ ਲੱਭਦੀ ਰਹਿੰਦੀ ਆਂ, ਸਾਡੇ ਘਰ ਵੀ ਆ ਮੈਂ ਲੱਭਦੀ ਰਹਿੰਦੀ ਆਂ, ਉਹ ਸਾਡੇ ਘਰ ਵੀ ਆ ਮੈਂ ਲੱਭਦੀ ਰਹਿੰਦੀ ਆਂ, ਸਾਡੇ ਘਰ ਵੀ ਆ ਮੈਂ ਲੱਭਦੀ ਰਹਿੰਦੀ ਆਂ। ਉਹ ਸਤਿਗੁਰ ਕਾਂਚੀ ਵਾਲਿਆ ਫੁੱਲ ਟਾਹਲੀ ਦਾ, ਸਤਿਗੁਰ ਕਾਂਚੀ ਵਾਲਿਆ ਫੁੱਲ ਟਾਹਲੀ ਦਾ, ਉਹ ਸਤਿਗੁਰ ਕਾਂਚੀ ਵਾਲਿਆ ਫੁੱਲ ਟਾਹਲੀ ਦਾ, ਕਾਂਚੀ ਵਾਲਿਆ ਫੁੱਲ ਟਾਹਲੀ ਦਾ। ਤੈਨੂੰ ਫਿਕਰ ਖਾਲੀ ਦਾ।
ਸਤਿਗੁਰ ਦਾ ਸ਼ੁਕਰਗੁਜ਼ਾਰ ਕਰੋ। ਜੋ ਬੋਲੇ ਮਹਾਰਾਜ ਕੀ। ਸੋ ਇੱਕ ਬੀਬਾ ਜੀ ਦਾ ਡੇਰਾ ਕਾਂਸ਼ੀ ਦੇ ਵਿੱਚ ਲਾਇਆ ਨੀ, ਦੇ ਵਿੱਚ ਲਾਇਆ ਨੀ, ਚੱਲ ਦਰਸ਼ਨ ਕਰ ਲੈ ਜਾ ਕੇ ਉਸ ਨੂਰੀ ਅਵਤਾਰ ਦਾ। ਨੀ ਮਾਏ, ਗੁਰੂ ਮੇਰਾ ਰੂਪ ਕਰਤਾਰ ਦਾ, ਰੱਬ ਭੇਸ ਬਦਲ ਕੇ ਆਇਆ ਨੀ, ਡੇਰਾ ਕਾਂਸ਼ੀ ਦੇ ਵਿੱਚ ਲਾਇਆ।
ਚੱਲ ਦਰਸ਼ਨ ਕਰ ਲੈ ਜਾ ਕੇ ਉਸ ਨੂਰੀ ਅਵਤਾਰ ਦਾ।
ਨੀ ਮਾਏ, ਗੁਰੂ ਮੇਰਾ ਰੂਪ ਕਰਤਾਰ ਦਾ। ਬਹੁਤ ਸਾਰਾ, ਕਿਉਂਕਿ ਮੈਂ ਤਾਂ ਸ਼ੂਟ ਤੋਂ ਸਿੱਧੀ ਇੱਧਰ ਆ ਗਈ ਹਾਂ। ਮੇਰਾ ਸ਼ੂਟ ਸੀਗਾ ਫਿਲਮ ਦਾ। ਤਿਲਕ ਲਗਾਉਂਦੇ ਨੇ, ਸੂਤ ਦੇ ਰੱਸੇ ਵੱਟ ਕੇ ਗਲ ਵਿੱਚ ਪਾਉਂਦੇ। ਇਹ ਪੰਡਤ ਸਾਰੇ ਨਕਲੀ ਤਿਲਕ ਲਗਾਉਂਦੇ ਨੇ, ਸੂਤ ਦੇ ਰੱਸੇ ਵੱਟ ਕੇ ਗਲ ਵਿੱਚ ਪਾਉਂਦੇ ਨੇ। ਉਹਨੇ ਅਸਲੀ ਜੰਜੂ ਪਾਏ ਨੀ, ਨਾਗਰ ਨੂੰ ਕਰਕੇ ਦਿਖਾਏ ਨੀ, ਚੱਲ ਦਰਸ਼ਨ ਕਰ ਲੈ।
ਜਾ ਕੇ ਉਸ ਨੂਰੀ ਅਵਤਾਰ ਦਾ।
ਨੀ ਮਾਏ,
ਗੁਰੂ ਮੇਰਾ ਰੂਪ
ਕਰਤਾਰ ਦਾ, ਰੱਬ ਭੇਸ ਬਦਲ ਕੇ ਆਇਆ ਨੀ, ਡੇਰਾ ਕਾਂਸ਼ੀ ਦੇ ਵਿੱਚ
ਲਾਇਆ ਨੀ, ਚੱਲ ਦਰਸ਼ਨ ਕਰ ਲੈ
ਜਾ ਕੇ ਉਸ ਨੂਰੀ ਅਵਤਾਰ ਦਾ।
ਨਿਮਾਏ ਗੁਰੂ ਮੇਰਾ ਰੂਪ ਕਰਤਾਰ ਦਾ। ਸਨੀਰਾ ਵਿੱਚ ਕੁੱਲੀ ਪਾਈ ਏ, ਸ਼ੀਸ਼ ਮਹਿਲ ਤੋਂ ਵੱਧ ਉਸ ਦੀ ਰੁਸ਼ਨਾਈ ਏ। ਲੋਕਾਂ ਪਾਣੀ ਸਨੀਰਾ ਵਿੱਚ ਕੁੱਲੀ ਪਾਈ ਏ, ਸ਼ੀਸ਼ ਮਹਿਲ ਤੋਂ ਵੱਧ ਉਸ ਦੀ ਰੁਸ਼ਨਾਈ ਏ। ਉਹ ਜੋੜੇ ਨਹੀਂ ਉਹ ਗੰਢਦਾ ਨੀ, ਦੁੱਖ ਜਨਮ ਜਨਮ ਦੇ ਖੰਡਦਾ ਨੀ। ਚੱਲ ਦਰਸ਼ਨ ਕਰ ਲੈ ਜਾ ਕੇ ਉਸ ਨੂੰ ਅਵਤਾਰ ਦਾ। ਨਿਮਾਏ ਗੁਰੂ ਮੇਰਾ ਰੂਪ ਕਰਤਾਰ ਦਾ।
ਮੇਰੀ ਹਰੋ ਬਿਪਤ ਜਨ ਕਰੋ ਸੁਭਾਈ, ਚਰਨ ਛਾਡੋ ਸਰੀਰ ਕਲ ਜਾਈ, ਚਰਨ ਨ ਛਾਡੋ ਸਰੀਰ ਕਲ ਜਾਈ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ ਜਨ ਤੇਰਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ ਜਨ ਤੇਰਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ।
ਰਵਿਦਾਸ ਪਰੋ ਤੇਰੀ ਸਾਬ।
ਕਹਿ ਰਵਿਦਾਸ, ਕਹਿ ਰਵਿਦਾਸ ਪਰੋ ਤੇਰੀ ਸਾਬ। ਮੇਘ ਮਿਲੋ ਜਨ ਕਰਨਾ ਬਿਲਾਵਾ, ਜਨ ਕਰਨਾ ਬਿਲਾਵਾ। ਬੇਗਮਪੁਰਾ ਸ਼ਹਿਰ ਦੁਖ ਅੰਦੋਹ ਨਹੀਂ ਬੈਠਾ। ਮੇਰੀ ਸੰਗਤ ਕੋਚ ਸੋਚ ਦਿਨ ਰਾਤੀ, ਮੇਰਾ ਕਰਮ ਕੋ ਟਲਤਾ ਜਨਮ ਕੁਪਾਤੀ। ਰਾਮ ਗੁਸਈਆ ਜੀ ਕੇ ਜੀਵਨਾ ਮੋਹਿ ਨਾ ਵਿਸਾਰੋ। ਮੈਂ ਜਨ ਤੇਰਾ, ਜਨ ਤੇਰਾ, ਜਨ ਤੇਰਾ।
ਪ੍ਰੇਮ ਕੀ ਡੇਵਰੀ ਬਾਂਧਿਓ।
ਧੰਨ ਗੁਰੂਦੇਵ। ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਸਾਰਿਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਜਿੰਨੇ ਵੀ ਮੇਰੇ ਭੈਣ ਭਾਈ, ਉਹਨਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਜ਼ੋਰਦਾਰ ਤਾੜੀਆਂ ਮਾਰਦੇ ਹੋ। ਬਹੁਤ ਹੀ ਅੱਛਾ ਸਾਰਿਆਂ ਨੇ ਕੰਮ ਕੀਤਾ ਹੈ ਜੀ, ਬਹੁਤ ਹੀ ਵਧੀਆ ਆਪਣੀ ਆਪਣੀ ਡਿਊਟੀ ਸਾਰਿਆਂ ਨੇ ਨਿਭਾਈ ਹੈ। ਸੋ ਸਤਿਗੁਰੂ ਮਹਾਰਾਜ ਜੀ ਇਹ ਖਜ਼ਾਨੇ ਸਦਾ ਹੀ ਭਰਪੂਰ ਰੱਖਣ, ਸਮੇਰ ਭਰਿਆ ਹੱਥ ਰੱਖਣ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੈ। ਸੋ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਹਜੇ ਤੱਕ ਲੰਗਰ ਨਹੀਂ ਛਕਿਆ, ਉਹ ਲੰਗਰ ਛਕ ਕੇ ਘਰ ਨੂੰ ਵੀ। ਪ੍ਰਦੀਪ ਇਲੈਕਟ੍ਰੀਸ਼ਨ ਆਜ ਜੋ ਕਿ ਸਨਮਾਨ ਹੋ ਰਿਹਾ ਹੈ। ਸੋ ਬਹੁਤ ਹੀ ਵਧੀਆ ਸਾਰਿਆਂ ਨੇ ਹਾਜ਼ਰੀਆਂ ਭਰੀਆਂ ਹੈ। ਸੋ ਪ੍ਰਿੰਸ ਮਹਾਰਾਜ ਕੀ ਜੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਇੰਨੀ ਕੁ ਹਾਜ਼ਰੀ ਹੁਣ ਕਬੂਲ ਕਰਨੀ ਜੀ। ਹੁਣ ਲੱਗੇ ਮਾਈਕ ਬੰਦ ਕਰਨ, ਪਹਿਲੇ ਦੱਸ ਦਿਓ ਕੋਈ ਜ਼ਰੂਰੀ ਅਨਾਉਂਸਮੈਂਟ ਹੈ ਤੇ ਕਰ ਦਿੰਦੇ ਹਾਂ।
ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਮੂਹ ਸੰਗਤਾਂ ਕਿਲਾ ਮਹੱਲਾ ਵਿੱਚੋਂ ਸਭ ਤੋਂ ਪਹਿਲਾਂ ਤਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਗੁਰਪੁਰਬ ਦੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ ਕੱਢੀ ਗਈਆਂ। ਉਸ ਤੋਂ ਬਾਅਦ ਅੱਜ ਨਗਰ ਵਿੱਚ ਉਹਨਾਂ ਦਾ ਛੇ ਸੌ ਅੜਤਾਲੀਵਾਂ ਗੁਰਪੁਰਬ ਮਨਾਇਆ ਗਿਆ, ਜਿਸ ਦੀਆਂ ਸਮੂਹ ਸੰਗਤਾਂ ਨੂੰ ਦੇਸ਼ ਵਿਦੇਸ਼ ਦੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਤੇ ਇਸ ਗੁਰਪੁਰਬ ਦੇ ਵਿੱਚ ਭਾਈ ਜਗਦੀਪ ਸਿੰਘ ਜੀ ਢਾਡੀ ਜਥੇ ਵੱਲੋਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਵੀ ਕੀਤਾ ਗਿਆ। ਉਸ ਤੋਂ ਬਾਅਦ ਅਲੱਗ-ਅਲੱਗ ਕਲਾਕਾਰਾਂ ਨੇ ਵੀ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਦਾ ਗੁਣਗਾਨ ਕੀਤਾ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਪਰ ਇਹ ਇੱਕ ਸੱਦੇ ਤੇ, ਇੱਕ ਕਹੇ ਤੇ ਸਾਡੇ ਕੋਲ ਪਹੁੰਚ ਗਏ ਹਾਜ਼ਰੀ ਲਗਾਉਣ ਵਾਸਤੇ। ਆਓ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਮੇਰੀ ਵੀ ਜਿੰਨੀ ਕੁ ਹਾਜ਼ਰੀ।
ਕਰ ਲੈ ਜਾ ਕੇ ਉਸ ਨੂਰੀ ਅਵਤਾਰ ਦਾ। ਗੁਰੂ ਮੇਰਾ ਰੂਪ ਕਰਤਾਰ ਦਾ। ਵਿੱਚ ਮਾਏ ਗੰਗਾ ਵਗਦੀ ਏ, ਵਗਦੀ ਏ। ਕੁਛ ਝਾਲਾਂ ਕੋਲੋਂ ਗੱਲ ਦੇ ਝੂਠੀ ਲੱਗਦੀ ਏ, ਲੱਗਦੀ ਏ। ਉਹਦੇ ਚਰਨਾਂ ਦੇ ਵਿੱਚ ਮਾਏ ਨੀ ਗੰਗਾ ਵਗਦੀ ਏ, ਵਗਦੀ ਏ। ਝਾਲਾਂ ਕੋਲੋਂ ਗੱਲ ਦੇ ਝੂਠੀ ਲੱਗਦੀ ਏ, ਲੱਗਦੀ ਏ। ਪੁੰਨ ਦਾ ਅੰਮ੍ਰਿਤ ਪਾਣੀ ਨੀ ਮੈਂ ਪੀ ਕੇ ਰਮਜ ਪਛਾਣੇ ਨੀ, ਚੱਲ ਦਰਸ਼ਨ ਕਰ ਲੈ ਜਾ ਕੇ ਉਸ ਨੂਰੀ ਅਵਤਾਰ ਦਾ। ਨੀ ਮਾਏ ਗੁਰੂ ਮੇਰਾ ਰੂਪ ਕਰਤਾਰ ਦਾ। ਸੀਸ ਝੁਕਾਉਂਦੀ ਦੁਨੀਆ ਸਾਰੀ ਏ, ਸਾਰੀ ਏ। ਚੰਨ ਗੁਰਾਇਆ ਵਾਲਾ ਉਹਦਾ ਪੁਜਾਰੀ ਏ, ਪੁਜਾਰੀ ਏ। ਉਹਦੇ ਦਰ ਸੀਸ ਝੁਕਾਉਂਦੀ ਦੁਨੀਆ ਸਾਰੀ ਏ, ਪਰ ਚੰਨ ਗੁਰਾਇਆ ਵਾਲਾ ਉਹਦਾ ਪੁਜਾਰੀ ਏ। ਜਿਹੜਾ ਉਹਦੇ ਦਰ ਤੇ ਆਉਂਦਾ ਨੀ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਨੀ, ਚੱਲ ਦਰਸ਼ਨ ਕਰ ਲੈ ਜਾ ਕੇ ਉਸ ਨੂਰੀ ਅਵਤਾਰ ਦਾ। ਗੁਰੂ ਮੇਰਾ ਰੂਪ ਕਰਤਾਰ ਦਾ, ਨੀ ਮਾਏ ਗੁਰੂ ਦਾ, ਗੁਰੂ ਮੇਰਾ ਰੂਪ ਕਰਤਾਰ ਦਾ, ਗੁਰੂ ਮੇਰਾ ਰੂਪ ਕਰਤਾਰ ਦਾ। ਤਾੜੀਆਂ ਕੱਢ ਕੇ ਰੱਖਿਆ।
ਉੱਥੇ ਉਹਨਾਂ ਦੇ ਪਤੀ ਪਤੀਲੀ ਦੇ ਕੋਲ ਖੜ ਜਾ, ਖੜ ਕੜਸਾ ਫੇਰ ਲੱਭਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਸਾਡੀ ਤਰਪਾਣੀ ਮਹੱਲੇ ਤੋਂ ਸੋਨੂ ਭਾਜੀ। ਸੋ ਹਰੇਕ ਸਾਲ ਦੁੱਧ ਦੀ ਸੇਵਾ ਕਰਦੇ, ਐਸੇ ਹੀ ਸੇਵਾ ਕਰਦੇ ਰਹਿਣ। ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਹੈ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਰੱਖੀ ਕੋਈ ਨਹੀਂ ਦਿਲ ਵਿੱਚ ਖਾਰ ਕਿਸੇ ਲਈ, ਦਿਲ ਵਿੱਚ ਖਾਰ ਕਿਸੇ ਲਈ, ਦਿਲ ਵਿੱਚ ਖਾਰ ਕਿਸੇ ਲਈ। ਰੋਜ਼ ਨਾ ਰੱਖੀ ਕੋਈ ਨਹੀਂ ਦਿਲ ਵਿੱਚ ਖਾਰ ਕਿਸੇ ਲਈ, ਦਿਲ ਵਿੱਚ ਖਾਰ ਕਿਸੇ ਲਈ, ਦਿਲ ਵਿੱਚ ਖਾਰ ਕਿਸੇ ਲਈ। ਸੱਜਣਾ ਦੀ ਬਦੌਲਤ ਅਸੀਂ ਅੱਜ ਇੱਥੇ ਤੁਹਾਡੇ ਸਨਮੁਖ ਹੋ ਰਹੇ ਹਾਂ। ਦੋ ਸਾਲ ਹੋ ਗਏ ਨੇ ਸੇਵਾ ਕਰਦੇ। ਫੁੱਲਾਂ ਅੱਗੇ ਬਣ ਜਾਈਏ ਕੰਡੇ ਤਲਵਾਰ ਕਿਸੇ ਲਈ, ਕੰਡੇ ਤਲਵਾਰ ਕਿਸੇ ਲਈ, ਕੰਡੇ ਤਲਵਾਰ ਕਿਸੇ ਲਈ। ਗਲਤੀਆਂ ਤੋਂ ਸੰਦੀਪ ਦਿਲੋਂ ਡਰ ਕੱਢ ਕੇ ਰੱਖੀਦਾ, ਗਲਤੀਆਂ ਤੋਂ ਸੰਦੀਪ ਦਿਲੋਂ ਡਰ ਕੱਢ ਕੇ ਰੱਖੀਦਾ। ਹੱਥ ਸਿਰ ਤੇ ਕਾਂਚੀ ਵਾਲੇ ਦਾ ਝੰਡਾ ਗੱਡ ਕੇ ਰੱਖੀਦਾ, ਹੱਥ ਸਿਰ ਤੇ ਕਾਂਚੀ ਵਾਲੇ ਦਾ ਝੰਡਾ ਗੱਡ ਕੇ ਰੱਖੀਦਾ, ਹੱਥ ਸਿਰ ਤੇ ਕਾਂਚੀ ਵਾਲੇ ਦਾ ਝੰਡਾ ਗੱਡ ਕੇ ਰੱਖੀਦਾ, ਹੱਥ ਸਿਰ ਤੇ ਕਾਂਚੀ ਵਾਲੇ ਦਾ ਝੰਡਾ ਗੱਡ ਕੇ ਰੱਖੀਦਾ, ਝੰਡਾ ਝੰਡਾ ਗੱਡ ਕੇ ਰੱਖੀਦਾ, ਉਹ ਝੰਡਾ ਗੱਡ ਕੇ ਰੱਖੀਦਾ।
ਤੇ ਹੁਣ ਮੈਂ ਥੱਲੇ ਆ ਰਿਹਾ ਤੇ ਤੁਸੀਂ ਨਾਲ ਨਾਲ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।